ਜੀ ਪਿਆਰੇ ਦਰਸ਼ਕੋ, ਸਭ ਨੂੰ ਪਤਾ ਹੈ ਕਿ ਗਰੀਬਾਂ ਦਾ ਕੌਣ ਬਸੇਰਾ ਹੈ। ਗਰੀਬਾਂ ਦੇ ਘਰੋਂ ਬਣਾਉਣ ਦਾ ਜਿਹੜਾ ਟੀਚਾ ਸਾਡੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਸਰਦਾਰ ਡਾਕਟਰ SP Singh Oberoi ਵੱਲੋਂ ਜਿਹੜਾ ਲਿਆ ਹੋਇਆ ਹੈ। ਅੱਜ ਇਸ ਦੀ ਲਗਾਤਾਰ ਚੱਲ ਰਹੀ ਕੜੀ ਦੇ ਤਹਿਤ 19ਵਾਂ ਘਰ ਜਿਹੜਾ ਬਣਾਇਆ ਜਾ ਰਿਹਾ ਨਵਾਂ। ਆਹ ਤੁਸੀਂ ਦੇਖ ਸਕਦੇ ਹੋ, ਜਿਹੜਾ ਕੋਈ ਗਰੀਬ ਜਦੋਂ ਜਿਸ ਦਾ ਮਕਾਨ ਜਿਹੜਾ ਸਿਰ ਦੇ ਢੱਕਣ ਲਈ ਛੱਤ ਜਿਹੜੀ ਨਹੀਂ ਹੁੰਦੀ ਹੈ, ਤਾਂ ਸਾਡੇ ਸੰਸਥਾ ਜਿਹੜੀ ਹੈ, ਸਾਡੇ JK Jaggi ਜੀ ਜਿਹੜੇ ਰੋਪੜ ਤੋਂ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਵੱਲੋਂ ਸੈਂਕਸ਼ਨ ਕੀਤਾ ਜਾਂਦਾ ਹੈ ਕਿ ਜਿਹੜਾ ਵਾਕਈ ਗਰੀਬ ਬੰਦਾ ਹੁੰਦਾ ਹੈ, ਉਹਦੇ ਆਮਦਨ ਨਹੀਂ ਹੈ ਨਹੀਂ ਜਾਂ ਜਿਵੇਂ ਘਰ ਦੇ ਵਿੱਚ ਕੌਣ ਕੌਣ ਕਿਸ ਤਰ੍ਹਾਂ ਦੀ ਸਥਿਤੀ ਹੈ, ਉਹਨੂੰ ਦੇਖਦੇ ਹੋਏ ਜਿਹੜਾ ਅੱਜ ਜਿਹੜਾ ਨਵਾਂ ਘਰ ਜਿਹੜਾ ਇੱਥੇ ਬਣ ਕੇ ਮਿਲੇਗਾ। ਤੇ ਇਸ ਦਾ ਜਿਹੜਾ ਅੱਜ ਉਦਘਾਟਨ ਜਿਹੜਾ ਰਸਮੀ ਕਰਨ ਜਾ ਰਹੇ ਨੇ ਤੇ ਬਾਕੀ ਦੀ ਕਵਰੇਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਉਦਘਾਟਨ ਜਿਹੜਾ ਹੋ ਚੁੱਕਿਆ ਹੈ, ਰਸਮ ਜਿਹੜੀ ਹੋਣੀ ਸੀ ਹੋ ਚੁੱਕੀ ਹੈ ਤੇ ਸਾਡੇ ਨਾਲ JK Jaggi ਜੀ ਹੈ। ਜੱਗੀ ਜੀ, ਅੱਜ ਦਾ ਜਿਹੜਾ ਮਕਾਨ ਹੈ, ਪਹਿਲਾਂ ਕਿੰਨਵਾਂ ਮਕਾਨ ਹੈ ਤੁਹਾਡਾ ਇਹ?
ਇਹ 19ਵਾਂ ਮਕਾਨ ਦਾ ਅਸੀਂ ਨੀਂਹ ਪੱਥਰ ਰੱਖ ਰਹੇ ਜੀ ਇੱਥੇ। 16 ਮਕਾਨ ਆਲਰੇਡੀ ਬਣ ਕੇ ਤਿਆਰ ਹੋ ਚੁੱਕੇ ਆ, ਜਿਨ੍ਹਾਂ ਦੀ ਚਾਬੀਆਂ ਅਸੀਂ ਮਕਾਨ ਮਾਲਕਾਂ ਨੂੰ ਦੇ ਚੁੱਕੇ ਹਾਂ। ਔਰ ਦੋ ਮਕਾਨ ਸਾਡੇ ਕੋਲ ਤਿਆਰ ਹੋ ਚੁੱਕੇ ਆ ਰੋਪੜ ਦੇ ਵਿੱਚ, ਇੱਕ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਜਗਜੀਤ ਸਿੰਘ ਦਾ ਮਕਾਨ, ਇੱਕ ਸਾਡੇ ਓਬਰਾਏ ਸਾਹਿਬ ਵੱਲੋਂ ਖਾਸਪੁਰੇ ਦੇ ਵਿੱਚ ਹਰਬੰਸ ਕੌਰ ਦਾ ਮਕਾਨ ਬਣ ਕੇ ਤਿਆਰ ਹੋ ਚੁੱਕਿਆ ਹੈ। ਕਿਸੇ ਵੇਲੇ ਵੀ ਓਬਰਾਏ ਸਾਹਿਬ ਜਦ ਆਉਣਗੇ, ਉਹਨਾਂ ਨੂੰ ਟਾਈਮ ਮਿਲੇਗਾ ਤਾਂ ਉਹ ਚਾਬੀਆਂ ਉਹਨਾਂ ਨੂੰ ਸਪੁਰਦ ਕਰਨੀਆਂ। ਇਹ ਸਾਡਾ 19ਵਾਂ ਮਕਾਨ ਦਾ ਅਸੀਂ ਨੀਂਹ ਪੱਥਰ ਰੱਖਿਆ।
ਜੱਗੀ ਜੀ, ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਹੋ, ਕਾਫੀ ਕਵਰੇਜ ਵੀ ਕਰਾਉਂਦੇ ਹੋ ਤੇ ਬਹੁਤ ਸਾਰੇ ਗਰੀਬ ਲੋਕ ਹੋਰ ਵੀ ਲੋੜਵੰਦ ਹੁੰਦੇ ਆ, ਉਹ ਵੀ ਤੁਹਾਨੂੰ ਸੰਪਰਕ ਕਰਦੇ ਆ ਫਿਰ ਇਹ ਦੇਖ ਕੇ, ਵੀਡੀਓ ਦੇਖ ਕੇ?
ਬਿਲਕੁਲ, ਬਿਲਕੁਲ, ਬਹੁਤ ਇਹ ਤੁਹਾਡਾ ਮੀਡੀਆ ਦਾ ਬਹੁਤ ਵੱਡਾ ਰੋਲ ਹੈ ਇਹਦੇ 'ਚ। ਮੀਡੀਆ ਰਾਹੀਂ ਹੀ ਲੋਕਾਂ ਨੂੰ ਪਤਾ ਲੱਗਦਾ, ਮੀਡੀਆ ਤੋਂ ਦੇਖ ਕੇ ਹੀ ਲੋਕ ਸਾਡੇ ਕੋਲ ਆਉਂਦੇ ਆ, ਫਿਰ ਅਸੀਂ ਉਹਨਾਂ ਦੀ ਮਦਦ ਕਰਦੇ ਹਾਂ। ਜੋ ਵੀ ਪਰਮਾਤਮਾ ਵੱਲੋਂ ਹੁਕਮ ਹੁੰਦਾ ਹੈ, ਓਬਰਾਏ ਸਾਹਿਬ ਦੇ ਸਹਿਯੋਗ ਨਾਲ, ਓਬਰਾਏ ਸਾਹਿਬ ਦੇ ਹੁਕਮ ਨਾਲ ਇਹ ਸਾਰੇ ਕਾਰਗੁਜ਼ਾਰੀ ਚੱਲ ਰਹੀ ਹੈ, ਕਿਉਂਕਿ ਓਬਰਾਏ ਸਾਹਿਬ ਦਾ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਹੈ। ਓਬਰਾਏ ਸਾਹਿਬ ਆਪਣੀ ਆਮਦਨ ਦਾ 40 ਲੱਖ ਕਰੋੜ ਰੁਪਈਆ ਇੱਕ ਸਾਲ ਦੇ ਵਿੱਚ ਆਪਣਾ ਇਹ ਲੋਕ ਸੇਵਾ ਵਿੱਚ ਅਰਪਿਤ ਕਰ ਰਹੇ ਹੈ। ਉਹ ਕੋਈ ਕਿਸੇ ਕੋਲੋਂ 1 ਰੁਪਈਆ ਦਾਨ ਨਹੀਂ ਲੈਂਦੇ। ਰਸੀਦ ਬੁੱਕ ਸਾਡੇ ਸਰਬੱਤ ਦਾ ਭਲਾ ਟਰੱਸਟ ਦੀ ਨਹੀਂ ਹੈਗੀ। ਅਸੀਂ ਜੋ ਵੀ ਕਰ ਰਹੇ ਹਾਂ, ਓਬਰਾਏ ਸਾਹਿਬ ਦੀ ਆਪਣੀ ਇਨਕਮ ਦੇ ਵਿੱਚੋਂ 98% ਇਨਕਮ ਦਾ ਹਿੱਸਾ ਉਹ ਹਰ ਮਹੀਨੇ ਦਾਨ ਕਰਦੇ।
ਅੱਛਾ ਜੱਗੀ ਜੀ, ਇੱਕ ਗੱਲ ਦੱਸਿਓ, ਜਿੱਦਾਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਬਣਿਆ ਹੋਇਆ ਹੈ, ਰੋਪੜ ਤੋਂ ਵੀ ਮੈਂਬਰ ਜੁੜਦੇ ਜਾ ਰਹੇ ਨੇ, ਹੋਰ ਕਈ ਨਵੇਂ ਮੈਂਬਰ ਬਣਦੇ ਨੇ, ਉਹ ਨਵੇਂ ਮੈਂਬਰਾਂ ਦਾ ਵੀ ਸਹਿਯੋਗ ਲੈਂਦੇ ਹੈਗੇ ਕਿਸੇ ਤਰ੍ਹਾਂ ਦਾ?
ਅਸੀਂ ਕਿਸੇ ਤਰ੍ਹਾਂ ਦਾ ਕਿਸੇ ਮੈਂਬਰ ਦਾ, ਕਿਸੇ ਸ਼ਹਿਰ ਨਿਵਾਸੀ ਦਾ, ਕਿਸੇ ਸਰਕਾਰ ਦਾ ਕੋਈ ਸਹਿਯੋਗ ਨਹੀਂ ਲੈਂਦੇ। ਔਰ ਸਿਰਫ ਐਂਡ ਸਿਰਫ ਸਰਬੱਤ ਦਾ ਭਲਾ ਟਰੱਸਟ ਜਿਹੜੇ ਸਾਡੇ ਡਾਕਟਰ SP Singh Oberoi ਦੇ ਸਦਕਾ ਹੀ ਆਪਾਂ ਇਹ ਮਦਦ ਕਰ ਰਹੇ ਹਾਂ। ਆਪਣੇ ਵੱਲੋਂ ਕੋਈ ਸਹਿਯੋਗ ਕਰਨਾ ਚਾਹੁੰਦਾ, ਇੰਡੀਪੈਂਡੈਂਟ ਆਪਣੇ ਇਹਨਾਂ ਦੇ ਜਿੱਥੇ ਮਕਾਨ ਬਣੇ ਉੱਥੇ ਆਪਣੇ ਆਪ ਘਰ ਜਾਵੇ, ਕੋਈ ਸਾਡਾ ਕੋਈ ਰੋਲ ਨਹੀਂ ਹੁੰਦਾ। ਅਸੀਂ ਕਿਸੇ ਨੂੰ ਨਹੀਂ ਕਹਿੰਦੇ।
ਅੱਜ ਦਾ ਉਦਘਾਟਨ ਕਿਹਨੇ ਕਰਿਆ, ਤੁਸੀਂ ਕੌਣ
ਸਾਡੇ ਸ਼ਹਿਰ ਦੀ ਸ਼ਾਨ, ਸਾਡੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਐਕਸੀਅਨ ਸਾਡਾ ਵੀਰ ਦਵਿੰਦਰ ਸਿੰਘ ਜੀ ਔਰ ਸਾਡੇ ਨਾਲ ਛੀਨਾ ਜੀ ਆਏ ਹੋਏ ਐਸਡੀਓ ਸਾਹਿਬ, ਉਹਨਾਂ ਦੇ ਚਰਨ ਕਦਮਾਂ ਨਾਲ ਇਹਨਾਂ ਨੇ ਨੀਂਹ ਪੱਥਰ ਰੱਖਿਆ। ਇਹਨਾਂ ਦਾ ਬਹੁਤ ਵੱਡਾ ਸਾਡੇ ਉੱਤੇ ਸਹਿਯੋਗ ਰਹਿੰਦਾ ਹੈ ਔਰ ਇਹਨਾਂ ਨੇ ਸਾਨੂੰ ਇਹ ਵੀ ਅਸ਼ੋਰ ਦਿੱਤਾ ਹੈ ਵੀ ਹੋਰ ਵੀ ਕੋਈ ਕਿਸੇ ਕਿਸਮ ਦੀ ਮਦਦ ਦੀ ਲੋੜ ਹੋਵੇ, ਚਾਹੇ ਉਹ ਰੇਤਾ ਹੋਵੇ, ਬਜਰੀ ਹੋਵੇ, ਕੋਈ ਹੋਵੇ, ਉਹ ਹਮੇਸ਼ਾ ਕਹਿੰਦੇ ਸਾਨੂੰ ਤੁਸੀਂ ਦੱਸੋ, ਅਸੀਂ ਉਹ ਵੀ ਸਪਲਾਈ ਕਰਨ ਨੂੰ ਤਿਆਰ ਹਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਐਕਸੀਅਨ ਸਾਹਿਬ, ਤੁਸੀਂ ਵੀ ਜੁੜੇ ਆ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਨਾਲ, ਕਿਵੇਂ ਲੱਗਿਆ ਤੁਹਾਨੂੰ?
ਸਰ, ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ। ਮੈਂ ਜੱਗੀ ਸਾਹਿਬ ਦੇ, 'cause he is a industrialist, ਇਸ ਕਰਕੇ ਅਸੀਂ ਹੁਣੇ ਨਾ ਸਾਨੂੰ ਪਿੱਛੇ ਇੱਕ ਛੋਟਾ ਬੱਚਾ ਮਿਲਿਆ ਸੀਗਾ ਸੜਕ ਦੇ ਉੱਤੇ। ਉਦੋਂ ਮੈਂ ਸਰਬੱਤ ਦੇ ਭਲੇ ਨਾਲ ਇਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਦੇ ਘਰ ਦੇ ਉੱਤੇ ਛੱਤ ਸੀਗੀ, ਬਟ ਮਕਾਨ ਨੂੰ ਲੈਂਟਰ ਨਹੀਂ, ਉਹ ਨਹੀਂ ਸੀਗਾ, ਪਲਸਤਰ ਨਹੀਂ ਹੋਇਆ ਸੀਗਾ। ਮੈਂ ਜੱਗੀ ਸਾਹਿਬ ਨਾਲ ਇਹ ਗੱਲ ਕੀਤੀ ਜਦੋਂ, ਇਹ ਕਹਿੰਦੇ ਕੋਈ ਗੱਲ ਹੀ ਨਹੀਂ ਹੈ। ਤੇ ਫਿਰ ਅਸੀਂ ਇਕੱਠੇ ਹੋ ਕੇ ਉਹਨਾਂ ਦੇ ਮਕਾਨ ਨੂੰ ਪਲਸਤਰ ਕਰਵਾ ਕੇ ਦਿੱਤਾ ਤੇ ਇੱਕ ਵਾਸ਼ਰੂਮ ਵੀ ਬਣਾ ਕੇ ਦਿੱਤਾ। ਤੇ ਹੁਣ ਇਹ ਸਾਡਾ ਸੈਕਿੰਡ ਇਨੀਸ਼ੀਏਟਿਵ ਹੈ ਜੀ। ਇਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਵੀ ਉਦਘਾਟਨ ਲਈ ਬੁਲਾਇਆ ਸਰ ਨੇ ਅੱਜ। ਮੈਂ ਸਰਬੱਤ ਦੇ ਭਲੇ ਦੇ ਜਿਹੜੇ ਸਰਪ੍ਰਸਤ ਨੇ ਡਾਕਟਰ SP Singh Oberoi, ਉਹਨਾਂ ਲਈ ਇਹੀ ਕਾਮਨਾ ਕਰਦਾ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਸੋ that ਤਾਂ ਕਿ ਸੰਸਾਰ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਦੀ ਮਦਦ ਕੀਤੀ ਜਾ ਸਕੇ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਜੀ, ਇਹ ਸਨ ਸਾਡੀ ਟੀਮ ਜਿਹੜੀ ਸਰਬੱਤ ਦੇ ਭਲੇ ਚੈਰੀਟੇਬਲ ਟਰੱਸਟ ਦੇ ਨਾਲ ਮਿਲ ਕੇ ਜਿਹੜੇ ਗਰੀਬੜਿਆਂ, ਗਰੀਬ ਲੋਕਾਂ ਦੇ ਜਿਹੜੇ ਘਰ ਜਿਹੜੇ ਤਿਆਰ ਕਰਕੇ ਦਿੰਦੀ ਹੈ। ਤੇ ਅਸੀਂ ਚਾਹਾਂਗੇ ਕਿ ਦਿਨ ਦੁਗਣੀ ਰਾਤ ਚੌਗੁਣੀ ਸਰਬੱਤ ਦਾ ਭਲਾ ਚੈਰੀਟੇਬਲ ਦੇ ਬਾਨੀ ਡਾਕਟਰ SP Singh Oberoi ਨੂੰ ਪਰਮਾਤਮਾ ਰੱਖੇ।
ਉਦੋਂ ਇਹ ਮਕਾਨ ਗਿਰ ਗਿਆ ਸੀਗਾ ਜੀ। ਇਹਦੇ ਨੀਚੇ ਖਾਸਾ ਸਾਡਾ ਸਮਾਨ ਵੀ ਸੀਗਾ ਜਿਹੜਾ ਦਬ ਗਿਆ ਸੀਗਾ। ਜਦੋਂ ਹੁਣ ਅਸੀਂ ਇਹਦਾ ਕੰਮ ਜਿਹਾ ਕਰਵਾ ਰਹੇ ਸਰ ਸਾਡੇ, ਤਾਂ ਉਹ ਸਮਾਨ ਵੀ ਅਸੀਂ ਕੱਢਿਆ ਇਹਦੇ ਵਿੱਚੋਂ ਆਪਣਾ ਜੀ। ਤਾਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ, ਸਾਡਾ ਮਕਾਨ ਪਵਾਇਆ ਜੀ।
ਕਦੋਂ ਤੋਂ ਰਹਿ ਰਹੇ ਸੀ?
ਇੱਥੇ ਖਾਸੇ ਟਾਈਮ ਤੋਂ ਰਹਿ ਰਹੇ ਜੀ ਇਸ ਤਾਂ। ਹਾਂਜੀ, ਆਦੀ ਅਸੀਂ ਉਰੇ ਦੇ ਜੀ। ਹੋਰ ਕਿਸੇ ਨੇ ਨਹੀਂ ਜੀ ਸਹਿਯੋਗ ਕੀਤਾ, ਸਰ ਨੇ ਕਰਿਆ।
ਸਰ, ਮੈਂ ਜੱਗੀ ਸਰ, ਕੈਲਾਸ਼ ਅੰਕਲ ਤੇ ਇਹਨਾਂ ਨੂੰ ਕਿਹਾ ਸੀਗਾ, ਇਹਨਾਂ ਨੇ ਫਿਰ ਗਾਹਾਂ ਪੇਪਰ ਭੇਜੇ ਸਾਡੇ, ਤਾਂ ਫਿਰ ਇਹਨਾਂ ਨੇ ਕੰਮ ਕਰਿਆ।
ਘਰ ਗਿਰ ਚੁੱਕਿਆ ਸੀ?
ਹਾਂਜੀ, ਗਿਰ ਚੁੱਕੇ ਸੀ।
ਤੇ ਜਿਹੜੇ ਹੜ੍ਹ ਆਏ ਸੀ?
ਹਾਂਜੀ, ਉਹਦੇ ਚ ਗਿਰੇ ਸੀ। ਹਾਂਜੀ, ਹਾਂਜੀ ਸਰ, ਬਾਲ ਬਾਲ ਬਚੇ।